Good evening everyone. So please ਜਲਦੀ ਰਿਪਲਾਈ ਕਰੋ। ਅੱਜ ਦੀ ਕਲਾਸ ਸਿਰਫ ETT ਵਾਲਿਆਂ ਵਾਸਤੇ ਆ, ਠੀਕ ਹੈ। ETT 22-24 ਹੋ ਗਿਆ, 23-25 ਹੋ ਗਿਆ, ਦੋਵਾਂ ਸੈਸ਼ਨ ਵਾਸਤੇ ਆ। ਸੋ ਜੇਕਰ ਕੋਈ 8th 9th ਦਾ ਸਟੂਡੈਂਟ ਹੈ, ਸੌਰੀ 9 10 ਦਾ ਸਟੂਡੈਂਟ ਆ, ਪਲੀਜ਼ ਉਹ ਨਾ ਜੁਆਇਨ ਕਰੋ। ਓਕੇ, ਅੱਜ ਦੀ ਕਲਾਸ ਓਨਲੀ ETT ਵਾਲਿਆਂ ਵਾਸਤੇ ਆ, ਕਿਉਂਕਿ ਥੋੜੀ ਜਾਣਕਾਰੀ ਸ਼ੇਅਰ ਕਰਨੀ ਹੈ, ਅੱਜ ਕੁਝ ਜਾਣਕਾਰੀ ਆਈ ਹੈ। ਓਕੇ, ਪੀਟੈਟ ਬਾਰੇ ਦੱਸ, ਗੁੱਡ ਮੈਨਰਸ, ਸ਼ਾਬਾਸ਼। ਚਲੋ ਆਪਾਂ ਸ਼ੁਰੂ ਕਰਦੇ ਹਾਂ। ਜਿਹੜਾ ਅੱਜ ਦੋ ਨੋਟਿਸ ਜੇ ਆਏ ਆ, ਦੋ ਨੋਟਿਸ ਆਏ ਆ, ਉਹਨਾਂ ਬਾਰੇ ਆਪਾਂ ਡਿਸਕਸ਼ਨ ਕਰਦੇ ਹਾਂ। ਹੋ ਸਕਦਾ ਤੁਹਾਡੇ ਕਾਲਜਾਂ ਵਿੱਚ ਵੀ ਆਏ ਹੋਣ, ਠੀਕ ਹੈ। ਮੈਨੂੰ ਕਿਸੇ ਨੇ ਸੈਂਡ ਕੀਤੇ, ਮੈਂ ਪਹਿਲਾਂ ਉਹਦੇ ਬਾਰੇ ਵੈਰੀਫਾਈ ਕੀਤਾ, ਉਸ ਤੋਂ ਬਾਅਦ ਮੈਂ ਸੋਚਿਆ ਵੀਡੀਓ ਬਣਾ ਦਈਏ, ਠੀਕ ਹੈ। ਕਾਫੀ ਦਿਨਾਂ ਬਾਅਦ ਅੱਜ ਮੈਂ ETT ਬਾਰੇ ਕੋਈ ਵੀਡੀਓ ਬਣਾ ਰਿਹਾ, ਕਿਉਂਕਿ ਮੈਂ ਵਾਰੀ-ਵਾਰੀ ਕਹਿੰਦਾ ਜਦੋਂ ਕੋਈ ਜਾਣਕਾਰੀ ਆਉਂਦੀ ਹੈ ਉਦੋਂ ਹੀ ਵੀਡੀਓ ਬਣਾਉਣ ਦਾ ਫਾਇਦਾ, ਅਦਰਵਾਈਜ਼ ਕੋਈ ਫਾਇਦਾ ਨਹੀਂ ਹੈ, ਠੀਕ ਹੈ। ਸੋ ਇੱਕ ਤਾਂ ਇਹ ਆਈ ਆ ਪਹਿਲੀ ਫਾਈਲ, ਜਿਹਦੇ ਵਿੱਚ ਕੱਟ ਲਿਸਟ ਆਪਾਂ ਕਹਿ ਸਕਦੇ ਆ, ਠੀਕ ਹੈ। ਕੱਟ ਲਿਸਟ ਹੁੰਦੀ ਹੈ ਇੱਕ, ਕੱਟ ਲਿਸਟ, ਠੀਕ ਹੈ, ਜਿਹਨੂੰ ਆਪਾਂ ਰੋਲ ਨੰਬਰ ਵੀ ਕਹਿ ਸਕਦੇ ਆ, ਠੀਕ ਹੈ, ਜਾਂ ਆਪਾਂ ਐਡਮਿਸ਼ਨ ਫਾਰਮ ਵੀ ਕਹਿ ਸਕਦੇ ਆ, ਠੀਕ ਹੈ। ਕਾਲਜਾਂ ਨੂੰ ਹਦਾਇਤ ਜਾਰੀ ਕੀਤੀ ਗਈ ਹੈ। RK creation ਜੀ, ਮੇਰੇ ਨੰਬਰ ਤੇ ਕਾਲ ਕਰ ਲਿਓ, ਮੈਂ ਆਪਣੇ ਆਪ ਗੱਲ ਕਰ ਲੂੰਗਾ, ਮੈਨੂੰ ਸਮਝ ਨਹੀਂ ਆ ਰਿਹਾ ਕੀ ਕਹਿ ਰਹੇ ਹੋ, ਠੀਕ ਹੈ। ਹਾਂਜੀ, ਕੱਟ ਲਿਸਟਾਂ ਦੇ ਬਾਰੇ ਆ, ਜਿਹਦੇ ਵਿੱਚ ਕੀ ਆ, ਸਭ ਤੋਂ ਪਹਿਲਾਂ ਜਿਹੜੇ ਰੋਲ ਨੰਬਰ ਹੋ ਗਏ ਜਾਂ ਵਾ ਐਡਮਿਸ਼ਨ ਫਾਰਮ ਕਹਿ ਦਈਏ, ਉਹ 2020-22 ਵਾਲੇ ਜਿਨ੍ਹਾਂ ਦਾ ਕੀ ਆ ਰੀਅਪੀਅਰ ਦਾ ਲਾਸਟ ਚਾਂਸ ਹੈ, ਦੂਜੇ ਸਾਲ ਵਾਲੇ, ਠੀਕ ਹੈ, ਜਿਨ੍ਹਾਂ ਦਾ ਕੀ ਹੈ ਰੀਅਪੀਅਰ ਵਾਲੇ ਲਾਸਟ ਚਾਂਸ ਹੈ, ਉਹਨਾਂ ਦੇ ਫਾਰਮ ਫਿਲ ਹੋਣਗੇ, ਠੀਕ ਹੈ। ਉਸ ਤੋਂ ਬਾਅਦ ਅਗਲੇ ਫਾਰਮ ਫਿਲ ਹੋਣਗੇ 2021-23, ਠੀਕ ਹੈ, ਪਹਿਲੇ ਸਾਲ ਵਾਲੇ 2021-23 ਸੈਸ਼ਨ, ਜਿਨ੍ਹਾਂ ਦੀ ਪਹਿਲੇ ਸਾਲ ਦੇ ਵਿੱਚ ਰੀਅਪੀਅਰ ਆਈ ਸੀਗੀ, ਉਹਨਾਂ ਦੇ ਫਾਰਮ ਵੀ ਫਿਲ ਹੋਣਗੇ, ਉਹਨਾਂ ਦਾ ਵੀ ਲਾਸਟ ਚਾਂਸ ਹੈ, ਠੀਕ ਹੈ। 20-22 ਸੈਕੰਡ ਈਅਰ, ਓਕੇ, 21-23 ਫਸਟ ਈਅਰ ਇਹਨਾਂ ਵਾਲੇ ਹੋ ਗਏ। ਉਸ ਤੋਂ ਬਾਅਦ ਅਗਲੇ ਜਿਹੜੇ ਫਾਰਮ ਫਿਲ ਹੋਣਗੇ, ਉਹ ਹੋਣਗੇ 21-23। ਜਿਹੜਾ ਹੁਣੇ ਰਿਜ਼ਲਟ ਆਇਆ 15-20 ਦਿਨ ਪਹਿਲਾਂ, ਜਿਹੜੇ ਸਟੂਡੈਂਟ ਦੀ ਰੀਅਪੀਅਰ ਆਈ ਹੈ ਨਾ, ਠੀਕ ਹੈ, ਉਹ ਵੀ ਆਪਦਾ ਕੀ ਹੈ, ਫਾਰਮ ਫਿਲ ਕਰ ਸਕਦੇ ਆ ਪੇਪਰ ਵਾਸਤੇ। ਪਹਿਲਾ ਚਾਂਸ, ਵੈਸੇ ਆਪਣੇ ਕੋਲ ਦੋ ਚਾਂਸ ਹੁੰਦੇ ਆ, ਇਹ ਪਹਿਲਾ ਚਾਂਸ ਹੈ ਰੀਅਪੀਅਰ ਦਾ। 21-23 ਦਾ ਰਿਜ਼ਲਟ ਹੁਣੇ ਆਇਆ ਸੈਕੰਡ ਈਅਰ ਦਾ, ਠੀਕ ਹੈ। ਜਿਨ੍ਹਾਂ ਦੀ ਰੀਅਪੀਅਰ ਆਈ ਹੈ ਕਿਸੇ ਵੀ ਸਬਜੈਕਟ ਦੇ ਵਿੱਚ, ਉਹ ਆਪਦਾ ਕੀ ਹੈ, ਫਾਰਮ, ਐਡਮਿਸ਼ਨ ਫਾਰਮ ਜ਼ਰੂਰ ਫਿਲ ਕਰਵਾ ਲੈਣ। ਓਕੇ, ਉਸ ਤੋਂ ਬਾਅਦ ਆਪਣਾ ਮੇਨ ਜਿਹੜਾ 22-24 ਹੈ, 22-24 ਪਹਿਲੇ ਸਾਲ ਦਾ ਰਿਜ਼ਲਟ 6-7 ਮਹੀਨੇ ਪਹਿਲਾਂ ਆਇਆ ਸੀਗਾ, ਠੀਕ ਹੈ। ਜਿੰਨਾ ਸਟੂਡੈਂਟ ਦੀ ਰੀਅਪੀਅਰ ਹੈ ਫਸਟ ਈਅਰ ਦੇ ਵਿੱਚੋਂ, ਉਹਨਾਂ ਨੂੰ ਵੀ ਕੀ ਮੌਕਾ ਮਿਲੇਗਾ ਆਪਦੇ ਐਗਜ਼ਾਮੀਨੇਸ਼ਨ ਫਾਰਮ ਭਰਨ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਹੈਗਾ ਆਪਣੇ ਕੋਲ, ਦੇਖੋ ਜੀ, ਐਗਜ਼ੈਕਟ SCERT ਨੂੰ ਪਤਾ ਹੁੰਦਾ, 23-25 ਵਾਲੇ, ਠੀਕ ਹੈ, 23-25 ਪਹਿਲਾ ਸਾਲ, ਠੀਕ ਹੈ, ਇਹਨਾਂ ਦੇ ਪੇਪਰ ਵੀ ਨਾਲ ਹੀ ਹੋਣਗੇ 23-25 ਵਾਲੇ, ਠੀਕ ਹੈ, ਜਿਹੜਾ ਸੈਸ਼ਨ ਹੁਣ ਚੱਲ ਰਿਹਾ। ਉਸ ਤੋਂ ਬਾਅਦ ਲਾਸਟ ਹੈਗੇ ਆਪਣੇ ਕੋਲ ਜਿਹੜਾ 22-24 ਦੂਜੇ ਸਾਲ ਦਾ, ਇਹਨਾਂ ਦੇ ਐਡਮਿਸ਼ਨ ਫਾਰਮ ਵੀ ਕੀ ਆ, ਫਿਲ ਹੋਣਗੇ, ਠੀਕ ਹੈ। ਇਹ ਐਡਮਿਸ਼ਨ ਫਾਰਮ ਬਾਰੇ ਦੱਸਿਆ ਕਿਹੜੇ ਕਿਹੜੇ ਫਿਲ ਕਰ ਸਕਦੇ ਆ। ਤਾਂ ਦੁਬਾਰਾ ਮੈਂ ਰਿਪੀਟ ਕਰ ਦੇਣਾ, 20-22 ਜਿਨ੍ਹਾਂ ਦਾ ਸੈਕਿੰਡ ਈਅਰ ਦੇ ਵਿੱਚ ਰੀਅਪੀਅਰ ਸੀ, ਉਹ ਵੀ ਫਿਲ ਕਰ ਸਕਦੇ ਆ। 21-23 ਵਾਲੇ ਜਿਨ੍ਹਾਂ ਦੀ ਕੀ ਆ, ਫਸਟ ਈਅਰ ਤੇ ਸੈਕਿੰਡ ਈਅਰ ਦੋਵਾਂ ਵਿੱਚ ਰੀਅਪੀਅਰ ਜਾਂ ਫਸਟ ਈਅਰ ਦੇ ਵਿੱਚ ਸੈਕਿੰਡ ਈਅਰ ਕਿਸੇ ਵਿੱਚ ਰੀਅਪੀਅਰ ਹੈ, ਉਹ ਫਾਰਮ ਫਿਲ ਕਰ ਸਕਦੇ ਆ, ਫਿਲ ਕਰਨਗੇ। 22-24 ਵਾਲੇ ਜਿਨ੍ਹਾਂ ਦੀ ਪਹਿਲੇ ਸਾਲ ਦੇ ਵਿੱਚ ਰੀਅਪੀਅਰ ਸੀ, ਉਹ ਵੀ ਫਾਰਮ ਫਿਲ ਕਰਨਗੇ, ਠੀਕ ਹੈ। 22-24 ਦੂਜਾ ਸਾਲ, ਇਹ ਤਾਂ ਚਲੋ ਰੈਗੂਲਰ ਹੀ ਚੱਲ ਰਿਹਾ, ਇਹਨਾਂ ਫਾਰਮ ਫਿਲ ਕਰਨਾ ਹੀ ਕਰਨਾ ਹੈ। ਤੇ ਲਾਸਟ ਆ ਗਿਆ ਆਪਣੇ ਕੋਲ 2023-25 ਵਾਲੇ, ਇਹ ਵੀ ਆਪਦਾ ਕੀ ਐਡਮਿਸ਼ਨ ਫਾਰਮ ਫਿਲ ਕਰਨਗੇ, ਕਿਉਂਕਿ ਪੇਪਰ ਬਹੁਤ ਜਲਦੀ ਹੋਣ ਜਾ ਰਹੇ ਆ, ਠੀਕ ਹੈ, ਪੇਪਰ ਬਹੁਤ ਜਲਦੀ ਹੋਣ ਜਾ ਰਹੇ ਆ। ਹੁਣ ਦੇਖੋ, ਚਲੋ ਅਗਲਾ ਜਿਹੜਾ ਨੋਟੀਫਿਕੇਸ਼ਨ ਹੈ ਨਾ, ਉਹ ਧਿਆਨ ਨਾਲ ਸਮਝੋ, ਉੱਥੇ ਕੁਝ ਪੇਪਰਾਂ ਬਾਰੇ ਲਿਖਿਆ ਹੋਇਆ, ਠੀਕ ਹੈ। ਬਾਕੀ ਜਿਨ੍ਹਾਂ ਨੂੰ VIP question ਚਾਹੀਦੇ ਹੋ, ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਲਿਓ, ਠੀਕ ਹੈ। ਚਲੋ, ਇਹ ਆਪਣੇ ਲਈ ਮੇਨ ਹੈ। ਇੱਥੇ ਇੱਕ ਚੀਜ਼ ਲਿਖੀ ਹੋਈ ਹੈ, ਜੇ ਤੁਹਾਨੂੰ ਦਿਸ ਰਿਹਾ ਇੱਥੇ ਤਾਂ ਸਾਫ਼ ਦਿਖਾਈ ਦੇ ਰਿਹਾ ਹੈ, ਇੱਥੇ ਕੁਝ ਲਿਖਿਆ ਹੋਇਆ ਹੈ, ਠੀਕ ਹੈ। ਕੀ ਲਿਖਿਆ ਹੋਇਆ, ਜਿਹਨੂੰ ਵੇਖ ਕੇ ਤੁਹਾਨੂੰ ਖੁਸ਼ੀ ਜੀ ਹੋਣੀ ਚਾਹੀਦੀ ਹੈ, ਠੀਕ ਹੈ। ਵੈਸੇ SCERT ਖੁਸ਼ੀ ਘੱਟ ਹੀ ਦਿੰਦੀ ਹੁੰਦੀ ਆ, ਗਮ ਜ਼ਿਆਦਾ ਦਿੰਦੀ ਹੈ, ਖੁਸ਼ੀ ਘੱਟ ਦਿੰਦੀ ਹੈ, ਠੀਕ ਹੈ। ਹੁਣ ਇੱਥੇ ਪੜ੍ਹ ਲਓ ਕੀ ਲਿਖਿਆ ਹੋਇਆ। ਰਾਮ ਰਾਮ ਜੀ ਕ੍ਰਿਸ਼ ਗੁਜ਼ਾਰਾ। ਇੱਥੇ ਲਿਖਿਆ ਹੈ examination centre for DL Ed examination 2020-22, 2021-23 first year, 2021-23 second year, 2022-24 first year, 2022-24 second year ਤੇ 2023-25 ਰੈਗੂਲਰ। ਕਿੰਨਾ ਕਿੰਨਾ ਦੇ ਪੇਪਰ ਹੋਣਗੇ? 20-22 ਸੈਕਿੰਡ ਈਅਰ ਦੇ, ਠੀਕ ਹੈ, ਰੀਅਪੀਅਰ ਵਾਲੇ, 21-23 first year, 21-23 second year, 22-24 first year reappear, 22-24 second year ਹੋ ਗਿਆ ਤੇ 23-25 ਵਾਲਿਆਂ ਦੇ। ਤੇ ਹੋਣੇ ਕਦੋਂ ਹੈ? ਇਹਨਾਂ ਨੇ ਡੇਟ ਕੀ ਲਿਖਿਆ, ਦੇਖੋ ਲਿਖਿਆ ਹੋਇਆ held in March April 2025। ਜਿਹੜੇ ਤੁਹਾਡੇ ਪੇਪਰ ਦੀ ਇਹਨਾਂ ਨੇ ਡੇਟ ਕਹੀ ਹੈ ਨਾ, ਉਹਦੇ ਉੱਪਰ ਲਿਖਿਆ ਹੋਇਆ ਹੈ, ਉਹਨਾਂ ਦੇ ਉੱਪਰ ਲਿਖਿਆ ਹੋਇਆ ਹੈ ਮਾਰਚ ਅਪ੍ਰੈਲ 2025, ਮਤਲਬ ਮਾਰਚ ਦੇ ਐਂਡ ਵਿੱਚ ਤੁਹਾਡੇ ਪੇਪਰ ਹੋਣਗੇ। ਤੇ ਉਸ ਤੋਂ ਬਾਅਦ ਕੀ ਹੈ, ਮੈਂ ਘੱਟ ਹੀ ਐਪ ਦੀ ਐਡਵਰਟਾਈਜ਼ਮੈਂਟ ਕਰਦਾ, ਜੇ ਕਰਨੀ ਹੋਊ ਆਪੇ ਸਟੂਡੈਂਟ ਜੁਆਇਨ ਕਰ ਲੈਣਗੇ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਦੇਖੋ, ਪੇਪਰ ਦਾ ਲਿਖਿਆ ਹੋਇਆ, ਮੈਂ ਝੂਠ ਨਹੀਂ ਬੋਲ ਰਿਹਾ, ਠੀਕ ਹੈ। ਫੇਰ ਨਾ ਕਹਿ ਦਿਓ ਸਰ ਝੂਠ ਬੋਲਦੇ ਆ, ਗੱਪ ਛੱਡਦੇ ਆ, ਇਹ ਕਰਦੇ ਆ, ਉਹ ਕਰਦੇ ਆ। ਇਸ ਲਈ ਮੈਂ ਬਾਹਲੀਆਂ ਵੀਡੀਓ ਬਣਾਉਂਦਾ ਨਹੀਂਗਾ, ਇਸ ਲਈ ਮੈਂ ਬਾਹਲੀ ਆਪਦੇ ਕੋਰਸ ਦੀ ਨੁਮਾਇਸ਼ ਨਹੀਂ ਕਰਦਾ, ਠੀਕ ਹੈ, ਕਿਉਂਕਿ ਕੁਝ ਹੁੰਦੇ ਆ ਨੈਗੇਟਿਵਿਟੀ ਬਾਹਲੀ ਫੈਲਾਉਂਦੇ ਆ, ਮੈਨੂੰ ਚੰਗਾ ਨਹੀਂ ਲੱਗਦਾ, ਠੀਕ ਹੈ। ਜਦੋਂ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ, ਫਿਰ ਮੈਂ ਸੁਣਾਂ ਕਿਉਂ? ਓਕੇ, ਜਦੋਂ ਮੈਂ ਕਿਸੇ ਨੂੰ ਲਾਈਵ 'ਚ ਮਾੜਾ ਨਹੀਂ ਬੋਲਦਾ, ਫਿਰ ਮੈਂ ਕਿਉਂ ਸੁਣਾਂ ਆਪਦੇ ਬਾਰੇ? ਇਸ ਲਈ ਮੈਂ ਵੀਡੀਓ ਬਿਲਕੁਲ ਬਣਾਉਣੀ ਆ, ਕਦੇ ਕਦੇ ਬਣਾਉਣਾ ਹੁਣ, ਠੀਕ ਹੈ। ਬਾਕੀ ਆਪਦਾ 9 10th ਨੂੰ ਪੜ੍ਹਾਓ, ਵਧੀਆ ਮੌਜ ਕਰੋ। ਓਕੇ, ਸੋ ਦੇਖੋ, ਆ ਦੇਖ ਲਓ ਹੁਣ, ਠੀਕ ਹੈ, ਫੇਰ ਨਾ ਕਿਹੋ ਸਰ ਨੇ ਝੂਠ ਬੋਲਤਾ। ਲਿਖਿਆ ਹੋਇਆ ਮਾਰਚ ਅਪ੍ਰੈਲ 2025 ਦੇ ਵਿੱਚ ਪੇਪਰਾਂ ਦੀ ਗੱਲ ਕਹੀ ਆ ਉਹਨੇ, ਪੜ੍ਹ ਲਿਆ ਹੋਣਾ ਸਾਰਿਆਂ ਨੇ, ਠੀਕ ਹੈ। ਮਾਰਚ ਦਾ ਐਂਡ ਤੇ ਅਪ੍ਰੈਲ ਦੇ ਫਸਟ ਵੀਕ, ਸੈਕਿੰਡ ਵੀਕ, ਇੱਥੋਂ ਤੱਕ ਪੇਪਰ ਜਾਣਗੇ, ਠੀਕ ਹੈ। ਹੁਣ ਇਹਨਾਂ ਨੇ ਕੀ ਸੈਂਟਰ ਲਿਸਟ ਭੇਜੀ ਹੋਈ ਹੈ, ਕਿਹੜੇ ਕਾਲਜ ਦੇ ਕਿੱਥੇ ਕਿੱਥੇ ਪੇਪਰ ਹੋਣਗੇ, ਠੀਕ ਹੈ। ਜਿਵੇਂ ਡਾਈਟ ਅੰਮ੍ਰਿਤਸਰ ਦੇ ਵਿੱਚ ਕਿੰਨਾ ਕਿੰਨਾ ਦੇ ਪੇਪਰ ਹੋਣਗੇ? ਡਾਈਟ ਅੰਮ੍ਰਿਤਸਰ ਦੇ ਵਿੱਚ ਹੋਣਗੇ, ਡਾਈਟ ਅੰਮ੍ਰਿਤਸਰ ਦੇ ਹੋ ਗਏ, ਆਨੰਦ College of Education for Women ਹੋ ਗਿਆ, DAV college for women ਹੋ ਗਿਆ, ਮਨੋਹਰ ਲਾਲ ਮੈਮੋਰੀਅਲ ਇੰਸਟੀਟਿਊਸ਼ਨ ਹੋ ਗਿਆ। ਇਹਨਾਂ ਸਾਰਿਆਂ ਦੇ ਕੀ ਆ, ਡਾਈਟ ਅੰਮ੍ਰਿਤਸਰ ਦੇ ਵਿੱਚ ਪੇਪਰ ਹੋਣਗੇ, ਠੀਕ ਹੈ ਜੀ। ਕਾਲ ਕਰ ਲਿਓ ਮੈਨੂੰ, ਕਾਲ ਕਰ ਲਿਓ। ਜੇਕਰ ਕਿਸੇ ਨੂੰ ਵੀਆਈਪੀ ਕੁਐਸਚਨ ਚਾਹੀਦੇ ਆ, ਮੇਰੇ ਨੰਬਰ ਤੇ ਕਾਲ ਕਰ ਲਿਓ, ਠੀਕ ਹੈ। ਇਹ ਡਾਈਟ ਅੰਮ੍ਰਿਤਸਰ ਹੈ। ਉਸ ਤੋਂ ਬਾਅਦ ਕੀ ਆ ਗਿਆ? ਮਾਤਾ ਗੰਗਾ GSSS Tarn Taran ਦੇ ਵਿੱਚ ਹੋਣਗੇ। ਆ ਆਪਣੇ ਮੇਨਲੀ ਇੱਥੇ ਹੁੰਦੇ ਆ, ਠੀਕ ਹੈ। ਡਾਈਟ ਦਿਓਣ ਬਠਿੰਡਾ ਕਿੰਦੇ ਕਿੰਦੇ ਹੋਣਗੇ? ਬਠਿੰਡੇ ਡਾਈਟ ਵਾਲਿਆਂ ਦੇ ਹੋਣਗੇ, ਸਰਸਵਤੀ ਗਰਲਜ਼ ਕਾਲਜ ਦੇ ਹੋਣਗੇ, BM college ਦੇ ਹੋਣਗੇ, master mind college of education, ਇਹਨਾਂ ਸਾਰਿਆਂ ਦੇ ਕੀ ਹੈ, ਡਾਈਟ ਬਠਿੰਡਾ ਦੇ ਵਿੱਚ ਪੇਪਰ ਹੋਣਗੇ, ਠੀਕ ਹੈ। ਆਪਾਂ ਆਪਣੇ ਏਰੀਏ ਦੀ ਗੱਲ ਕਰੀਏ, ਮਾਨਸਾ ਵਾਲੇ ਕੌਣ ਕੌਣ ਹੈ? ਮਾਨਸਾ ਵਾਲੇ ਹਾਜ਼ਰੀ ਲਵਾਓ ਜਲਦੀ ਜਲਦੀ। ਠੀਕ ਹੈ ਕੋਈ ਮਾਨਸਾ ਵਾਲਾ? ਹਾਂਜੀ, ਮਾਨਸਾ ਵਾਲਾ ਹੈ ਇੱਥੇ ਕੋਈ? ਜਿਹੜੇ ਹੈਗੇ ਯੈਸ ਲਿਖੋ। ਸਾਡਾ ਮਾਨਸਾ ਕਿੱਥੇ ਜੀ ਗਿਆ? ਆ ਪਿਆ ਮਾਨਸਾ। ਡਾਈਟ ਦੇ ਵਿੱਚ ਦੇਖੋ ਕਿੰਦੇ ਕਿੰਦੇ ਹੋਣਗੇ। ਇੱਕ ਤਾਂ ਹੋਣਗੇ ਡਾਈਟ ਵਾਲਿਆਂ ਦੇ ਹੋਣਗੇ, KS Gill institute ਦੇ ਹੋਣਗੇ, ਸੰਤ ਸੁਖਚੈਨ ਸਿੰਘ ਇੰਸਟੀਚਿਊਟ ਹੋ ਗਿਆ, ਵਿਦਿਆ ਸਾਗਰ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸਾਡਾ ਮੇਨ ਇੰਸਟੀਚਿਊਟ ਕਾਲਜ ਆ, ਵਿਦਿਆ ਸਾਗਰ ਵਾਲਾ ਹੋ ਗਿਆ, ਦਸ਼ਮੇਸ਼ ਨਗਰ ਦਸ਼ਮੇਸ਼ ਇੰਸਟੀਚਿਊਟ ਹੋ ਗਿਆ, ਸੰਘਾ ਕਾਲਜ ਹੋ ਗਿਆ, ਭਾਰਤ ਗਰੁੱਪ ਹੋ ਗਿਆ। ਇਹਨਾਂ ਦੇ ਕੀ ਮਾਨਸਾ ਚ ਹੋਣਗੇ। ਆਹ ਦੇਖੋ, ਆਹ ਪਏ ਮਾਨਸਾ ਵਾਲੇ, ਠੀਕ ਹੈ। ਇਹ ਸਾਰੇ ਮਾਨਸਾ ਵਾਲੇ ਆ। ਓਕੇ ਜੀ, ਠੀਕ ਹੈ ਜੀ। ਮੋਹਾਲੀ ਡਾਈਟ ਦੇ ਬਾਰੇ ਵੀ ਦੱਸ ਦਿੰਦੇ ਆ ਲੱਭ ਕੇ, ਕਿਤੇ ਨਾ ਕਿਤੇ ਹੋਊਗੀ ਮੋਹਾਲੀ ਡਾਈਟ ਵੀ।
ਮੋਗਾ ਆ ਗਿਆ, ਮੋਗਾ, ਪਟਿਆਲਾ, ਰੋਪੜ, SAS ਨਗਰ, ਇਹਨੂੰ ਕਹਿੰਦੇ ਆ ਮੋਹਾਲੀ, ਠੀਕ ਹੈ। ਆ ਪਿਆ GMSSS 3B1 SAS ਨਗਰ ਮੋਹਾਲੀ। ਕਿਹੜੇ ਕਿਹੜੇ ਕਾਲਜ ਆਉਣਗੇ ਅੰਦਰ? Under Atri college, GND college, Saraswati professional college, universal college, Doaba college ਤੇ ਨਿਊ ਯੂਨੀਵਰਸਲ ਕਾਲਜ। ਇਹ ਪੰਜ ਕਾਲਜਾਂ ਦੇ ਪੇਪਰ, 6 ਕਾਲਜਾਂ ਦੇ ਪੇਪਰ ਇੱਥੇ ਹੋਣਗੇ ਡਾਈਟ ਮੋਹਾਲੀ ਦੇ ਵਿੱਚ, ਠੀਕ ਹੈ। ਮੋਗਾ ਡਾਈਟ ਵਾਲਿਆਂ ਦੇ ਪੇਪਰ ਕਿੱਥੇ ਹੋਣਗੇ, ਇਹ ਵੀ ਦੱਸ ਦਿੰਨੇ ਆ। ਵੈਸੇ ਮੈਂ PDF share ਕਰ ਦੂੰਗਾ ਗਰੁੱਪ ਦੇ ਵਿੱਚ, ਠੀਕ ਹੈ। ਪਿਆ ਮੋਗਾ, ਮੋਗਾ ਵੀ ਦੋ ਨੇ, ਠੀਕ ਹੈ। ਡਾਈਟ ਮੋਗਾ ਦੇ ਵਿੱਚ ਹੋਣਗੇ ਬਾਬਾ ਮੰਗਲ ਸਿੰਘ institute, Moga college of education, Satyam college of education, Sukhdev Krishna college. ਤੇ ਦੂਜਾ ਕੀ ਆ ਮੋਗੇ ਵਾਲਾ, ਕੌਣ ਕੌਣ ਆ ਗਿਆ? ਇੱਕ ਤਾਂ ਸੰਤ ਕਬੀਰ ਆ ਗਿਆ, ਬੇਬੇ ਕੇ ਕਾਲਜ ਹੋ ਗਿਆ, ਲਾਲਾ ਲਾਜਪਤ ਰਾਏ ਹੋ ਗਿਆ, ਸੰਤ ਦਰਬਾਰਾ ਸਿੰਘ ਕਾਲਜ ਹੋ ਗਿਆ। ਇਹ ਸਾਰੇ ਮੋਗੇ ਵਾਲੇ ਆ, ਠੀਕ ਹੈ ਜੀ। ਬਰਨਾਲਾ ਵਾਲੇ, ਪਠਾਨਕੋਟ, ਮੈਂ PDF ਹੀ ਸ਼ੇਅਰ ਕਰ ਦੂੰਗਾ ਭਾਈ, ਠੀਕ ਹੈ। ਵਾਰੀ ਵਾਰੀ ਸਾਰਾ ਪੜਨ ਨਾਲੋਂ PDF share ਕਰ ਦੂੰਗਾ ਤੁਹਾਨੂੰ। ਇੱਕ ਗੱਲ, ਮੇਨ ਗੱਲ ਇਹੀ ਦੱਸਣੀ ਸੀਗੀ ਵੀ ਜਿਹੜੇ ਤੁਹਾਡੇ ਪੇਪਰ ਹੈ, ਅਕੋਰਡਿੰਗ ਟੂ ਇਸ ਨੋਟੀਫਿਕੇਸ਼ਨ SCERT ਵੱਲੋਂ ਜਿਹੜਾ ਜਾਰੀ ਕੀਤਾ ਗਿਆ, ਇਹਨਾਂ ਦੇ ਅਕੋਰਡਿੰਗ ਤੁਹਾਡੇ ਪੇਪਰ ਕੀ ਹੈ, ਮਾਰਚ ਤੇ ਅਪ੍ਰੈਲ ਦੇ ਵਿੱਚ ਹੋਣਗੇ। ਸੋ ਹੁਣ ਆਪਦੀ ਤਿਆਰੀ ਕਰ ਲਓ, ਠੀਕ ਹੈ, ਕਿਉਂਕਿ ਸੈਕਿੰਡ ਈਅਰ ਦੇ ਵਿੱਚ ਰੀਅਪੀਅਰ ਆ ਗਈ ਨਾ, ਰੱਬ ਨਾ ਕਰੇ ਕਿਸੇ ਦੀ ਰੀਅਪੀਅਰ ਆ ਜੇ, ਰੱਬ ਨਾ ਕਰੇ ਕਿਸੇ ਦੀ ਰੀਅਪੀਅਰ ਆ ਜੇ, ਬਟ ਜੇ ਕੁਦਰਤੀ ਆ ਗਈ ਤਾਂ ਤੁਸੀਂ ਇਹ ਦੇਖੋ ਤੁਹਾਡੇ ਪੇਪਰ ਕਦੋਂ ਹੋਣਗੇ। ਜੇ ਹੁਣ ਕਿਸੇ ਦੀ ਰੀਅਪੀਅਰ ਆਉਂਦੀ ਹੈ ਨਾ, ਇਹ ਸਮਝੋ ਸਿੱਧਾ 2026 ਵਿੱਚ ਜਾਓਗੇ ਤੁਸੀਂ, ਪੇਪਰ 2026 ਐਂਡ ਤੱਕ ਜਾਣਗੇ। ਤੇ ਨਾਲੇ ਕੀ ਹੈ, ਜੇਕਰ ਕੋਈ ਪੋਸਟ ਆਉਂਦੀ ਆ ਫਿਰ ਤੁਸੀਂ ਵੈਲਿਡ ਨਹੀਂ ਹੋਵੋਗੇ। ਇਸ ਲਈ ਆਪਦੀ ਵਧੀਆ ਤਿਆਰੀ ਰੱਖੋ ਤਾਂ ਕਿ ਕੋਈ ਵੀ ਰੀਅਪੀਅਰ, ਸੈਕਿੰਡ ਈਅਰ 'ਚ ਰੀਅਪੀਅਰ ਆਉਣਾ ਬਹੁਤ ਮਾੜੀ ਗੱਲ ਹੁੰਦੀ ਹੈ, ਕਿਉਂਕਿ ਫਿਰ ਸਿੱਧਾ ਆਪਾਂ ਇੱਕ ਸਾਲ ਪਿੱਛੇ ਚੱਲ ਜਾਂਦੇ ਆ। ਕੋਈ ਵੀ ਪੋਸਟ ਆਉਣੀ ਆਪਾਂ ਐਲੀਜੀਬਲ ਨਹੀਂ ਹੋਣਾ। ਫਸਟ ਈਅਰ ਦੇ ਵਿੱਚ ਆ ਜੇ ਤਾਂ ਕੋਈ ਗੱਲ ਨਹੀਂ, ਸੈਕਿੰਡ ਈਅਰ ਦੇ ਨਾਲ ਹੀ ਕਲੀਅਰ ਹੋ ਜਾਂਦੀ ਹੈ, ਬਟ ਸੈਕਿੰਡ ਈਅਰ ਦੇ ਵਿੱਚ ਹੁਣ ਕੋਈ ਰੀਅਪੀਅਰ ਨਾ ਲੈ ਕੇ ਆਇਓ, ਠੀਕ ਹੈ ਜੀ। ਓਕੇ, ਟੀਪੀ ਲੈਟਰ ਅਸੈਪਟ ਹੋਇਆ ਕਿ ਜਦੋਂ ਰੋਲ ਨੰਬਰ ਜਾਰੀ ਹੋਣਗੇ ਉਦੋਂ ਪਤਾ ਲੱਗ ਜੂਗਾ ਟੀਪੀ ਲੈਟਰ ਅਸੈਪਟ ਹੋਇਆ ਜਾਂ ਨਹੀਂ ਹੋਇਆ, ਠੀਕ ਹੈ ਜੀ। ਓਕੇ, ਸਮਝ ਆ ਗਈ? ਪ੍ਰੈਕਟੀਕਲ ਦੀ ਡੇਟ ਸ਼ੀਟ ਆ ਜੂਗੀ, ਜਲਦੀ ਆ ਜੂਗੀ ਲਗਭਗ। ਜੇ ਤਾਂ ਇਹ ਨੋਟੀਫਿਕੇਸ਼ਨ ਦੇ ਅਕੋਰਡਿੰਗ ਮਾਰਚ ਦੇ ਐਂਡ ਵਿੱਚ ਪੇਪਰ ਹੋਣੇ ਹੋਏ ਤਾਂ ਇਹ ਮੰਨ ਕੇ ਚੱਲਿਓ 5-10 ਮਾਰਚ ਤੱਕ ਤੁਹਾਡੀ ਡੇਟ ਸ਼ੀਟ ਆ ਜਾਊਗੀ। ਤੁਹਾਨੂੰ ਹੁਣ ਕਾਲਜਾਂ ਵਾਲੇ ਵੈਸੇ ਬੁਲਾਉਣ ਲੱਗ ਜਾਣਗੇ, ਠੀਕ ਹੈ। ਕਾਲਜਾਂ ਵਾਲੇ ਬੁਲਾ ਕੇ ਤੁਹਾਨੂੰ ਪੁੱਛਣ ਲੱਗ ਜਾਣਗੇ ਵੀ ਤੁਸੀਂ ਆਪਦਾ ਰੋਲ ਨੰਬਰ ਫਿਲ ਕਰੋ, ਫੀਸ ਫਿਲ ਕਰੋ, ਰੋਲ ਨੰਬਰ ਆਪਦਾ ਭਰ ਕੇ ਜਾਓ, ਠੀਕ ਹੈ। ਤਾਂ ਜਲਦੀ ਤੁਹਾਡੇ ਕੋਲ ਕੋਈ ਨਾ ਕੋਈ ਜਾਣਕਾਰੀ ਆਊਗੀ ਕਾਲਜ ਵੱਲੋਂ। ਓਕੇ, ਬਾਕੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਸੀ ਉਹਦੇ ਅਕੋਰਡਿੰਗ ਮੈਂ ਵੀਡੀਓ ਬਣਾਤੀ। ਅਗਲੀ ਕੋਈ ਜਾਣਕਾਰੀ ਆਈ ਤਾਂ ਦੁਬਾਰਾ ਲਾਈਵ ਹੋਵਾਂਗੇ, ਨਹੀਂ ਤਾਂ ਨਹੀਂ ਹੋਵਾਂਗੇ, ਠੀਕ ਹੈ ਜੀ। ਜੇ ਕਿਸੇ ਨੇ VIP question ਲੈਣੇ ਹੋਣ ਤਾਂ ਤੁਸੀਂ ਕੰਟੈਕਟ ਕਰ ਲਿਓ। Thank you very much.